ਬੀਤੇ ਦਿਨ ਕਰਨ ਔਜਲਾ ਫਾਜ਼ਿਲਕਾ ਵਿਖੇ ਪਹੁੰਚੇ। ਕਰਨ ਔਜਲਾ ਨੇ ਹੜ੍ਹ ਪੀੜਤ ਇਲਾਕਿਆਂ ਦਾ ਹਾਲ ਵੇਖਿਆ, ਜਿਸ ਮਗਰੋਂ ਉਹਨਾਂ ਗਲੋਬਲ ਸਿੱਖਸ ਦੇ ਨਾਲ ਮਿਲ ਕੇ ਪੈਂਹਠ ਘਰ ਬਣਵਾਉਣ ਦੀ ਜ਼ਿੰਮੇਵਾਰੀ ਲਈ ਹੈ। ਉਹ ਘਰ ਜੋ ਹੜ੍ਹਾਂ ਦੇ ਵਿੱਚ ਡੁੱਬ ਗਏ, ਜਿਨ੍ਹਾਂ ਦਾ ਕੱਖ ਨਹੀਂ ਬਚਿਆ। ਕਰਨ ਨੇ ਕਿਹਾ ਕਿ ਸਾਰਾ ਫਾਜ਼ਿਲਕਾ ਹੀ ਮੈਨੂੰ ਦੇ ਦਿਓ, ਕਿਉਂਕਿ ਹੁਣ ਹੜ੍ਹ ਤਾਂ ਖਤਮ ਹੋ ਚੁੱਕੇ ਨੇ, ਲੇਕਿਨ ਅਸਲੀ ਕੰਮ ਹੁਣ ਸ਼ੁਰੂ ਹੋਇਆ ਹੈ।
ਬਾਈ ਜੀ ਹੋਰਾਂ ਨਾਲ ਗੱਲ ਹੋਈ, ਕਰਨ ਭਾਜੀ ਹੋਰਾਂ ਨਾਲ, ਕਿ ਆਪਾਂ ਪਹਿਲਾਂ ਦਿਨ ਤੋਂ ਹੀ ਇਹਨਾਂ ਨੇ ਕਦੇ ਕਿਹੜਾ ਸਮਾਨ ਭੇਜਣਾ, ਟਰੱਕ ਭੇਜਣੇ, ਬੋਟਸ ਭੇਜਣੀਆਂ, ਮਸ਼ੀਨਾਂ ਭੇਜਣੀਆਂ, ਪਰ ਬਾਈ ਦਾ ਇਹ ਪਲਾਨ ਸੀ ਕਿ ਕੁਛ ਕੰਸਟਰਕਟਿਵਲੀ ਦੱਸੋ ਕਿ ਜਿਹੜਾ ਲੌਂਗ ਟਰਮ ਇਹਨਾਂ ਨੂੰ ਸਸਟੇਨ ਕਰ ਸਕੇ ਪ੍ਰੋਜੈਕਟ। ਸੋ ਸਾਡੀ ਕਾਫੀ ਮੀਟਿੰਗਸ ਹੋਈਆਂ, ਉਹ ਮੀਟਿੰਗਸ ਤੋਂ ਬਾਅਦ ਅੱਜ ਅਸੀਂ ਜਿਸ ਥਾਂ 'ਤੇ ਖੜ੍ਹੇ ਹਾਂ ਔਰ ਇੱਥੇ ਚੌਦਾਂ ਪਿੰਡਾਂ ਦੇ ਵਿੱਚ ਤਕਰੀਬਨ ਸਾਡੇ ਪੈਂਹਠ ਘਰਾਂ ਦੀ ਉਸਾਰੀ ਹੈ ਜਿਹੜੀ ਉਹ ਚੱਲ ਰਹੀ ਹੈ, ਸਿਕਸਟੀ ਫਾਈਵ ਹਾਊਸਿਸ ਦੀ, ਜਿਹੜੇ ਕਿ ਸਕ੍ਰੈਚ ਤੋਂ ਬਣ ਰਹੇ, ਰਿਪੇਅਰ ਵਰਕ ਨਹੀਂ, ਜਿਹੜੀ ਫਾਊਂਡੇਸ਼ਨ ਤੋਂ ਲੈ ਕੇ ਲੈਂਟਰ ਤੱਕ ਪੂਰਾ ਕੰਪਲੀਸ਼ਨ ਘਰ ਬਣਨੇ ਆ। ਸੋ ਬਾਈ ਦੀ ਸੰਸਥਾ ਔਰ ਬਾਈ ਨੇ ਆਪ ਜ਼ਿੰਮੇਵਾਰੀ ਜਿਹੜੀ ਪੂਰੀ ਚੱਕੀ ਹੈ।
ਮੈਂ ਇਹ ਨਹੀਂ ਕਹਿੰਦਾ ਵੀਰੇ ਮੈਂ ਬਹੁਤ ਕਰ ਦੂੰਗਾ, ਮੈਨੂੰ ਇੱਦਾਂ ਹੀ ਹੈ ਵੀ ਜਿੰਨਾ ਮੇਰੇ ਤੋਂ ਹੋ ਸਕੇ ਮੈਂ ਕਰਨਾ ਚਾਹੁੰਦਾ ਦਿਲੋਂ। ਇਹ ਕੋਈ ਮਤਲਬ ਐਂ ਨਹੀਂ ਹੈਗਾ ਵੀ ਵੀ ਮੈਂ ਕਿਸੇ ਚੀਜ਼ ਲਈ ਕਰਾਂ ਜਾਂ ਇਹ ਤੋਂ ਮੈਨੂੰ ਕੋਈ ਬੈਨੀਫਿਟ ਹੋਵੇ। ਅਸੀਸਾਂ ਜ਼ਰੂਰ ਬਜ਼ੁਰਗਾਂ ਦੀਆਂ ਮਿਲਦੀਆਂ ਨੇ ਬਾਈ, ਹੈ ਨਾ, ਉਹਦੇ ਕਰਕੇ ਤੁਰੇ ਫਿਰਦੇ ਹਾਂ ਸ਼ੁਰੂ ਤੋਂ। ਪਰ ਮੇਰਾ ਅੰਦਰੋਂ ਦਿਲ ਕਰਦਾ ਸੀਗਾ ਵੀ ਯਾਰ ਜੇ ਪਰਮਾਤਮਾ ਨੇ ਇੰਨੇ ਜੋਗਾ ਕੀਤਾ ਤਾਂ ਕੁਛ ਕੀਤਾ ਜਾਵੇ।
ਇਸ ਦੇ ਨਾਲ ਹੀ ਹੈਰਾਨ ਕਰਨ ਵਾਲੀ ਗੱਲ ਵੀ ਸਾਹਮਣੇ ਆਈ ਹੈ, ਜਿੱਥੇ ਹੜ੍ਹਾਂ ਨੇ ਤਬਾਹੀ ਮਚਾਈ, ਉੱਥੇ ਹੀ ਹੁਣ ਫਾਜ਼ਿਲਕਾ ਦੇ ਕਈ ਪਿੰਡਾਂ ਦੇ ਵਿੱਚ ਯੂਰੇਨੀਅਮ ਵੀ ਕਈ ਵੱਡੀ ਮਾਤਰਾ ਦੇ ਵਿੱਚ ਪਾਣੀ ਦੇ ਵਿੱਚ ਮਿਲਿਆ ਹੋਇਆ, ਜਿਸ ਕਰਕੇ ਕਈ ਘਰਾਂ ਦੇ ਵਿੱਚ ਬੱਚੇ ਜੋ ਹੈ ਉਹ ਅਪਾਹਜ ਪੈਦਾ ਹੋ ਰਹੇ ਨੇ ਜਾਂ ਫਿਰ ਹੋਰ ਵੀ ਕਈ ਦਿੱਕਤਾਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਰਿਹਾ, ਜਿਸ ਕਰਕੇ ਹੁਣ ਕਰਨ ਔਜਲਾ ਤੇ ਗਲੋਬਲ ਸਿੱਖਸ ਨੇ ਇੱਕ ਹੋਰ ਜ਼ਿੰਮੇਵਾਰੀ ਵੀ ਚੁੱਕ ਲਈ ਹੈ। ਉਹਨਾਂ ਦੇ ਵੱਲੋਂ ਇਹਨਾਂ ਪਿੰਡਾਂ ਦੇ ਵਿੱਚ ਵਾਟਰ ਟਰੀਟਮੈਂਟ ਪਲਾਂਟ ਲਗਾਉਣ ਦੀ ਤਿਆਰੀ ਵੀ ਸ਼ੁਰੂ ਕਰ ਦਿੱਤੀ ਗਈ ਹੈ।
ਕਿ ਬਹੁਤ ਜ਼ਿਆਦਾ ਪਰਿਵਾਰਾਂ ਦੇ ਬੱਚੇ ਜਨਮ ਤੋਂ ਹੀ ਡਿਸੇਬਲਡ ਪੈਦਾ ਹੋ ਰਹੇ ਨੇ, ਜਿਹਦਾ ਜਿਹੜਾ ਕਿ ਮੇਨ ਸਾਡਾ ਫੋਕਸ ਏਰੀਆ ਸੀ ਕਿ ਇਹ ਕਿਉਂ ਹੋ ਰਿਹਾ। ਸਾਨੂੰ ਵੀ ਕਾਫੀ ਚੀਜ਼ਾਂ ਨਵੀਆਂ ਇਸ ਇਲਾਕੇ ਜਾ ਕੇ ਪਤਾ ਲੱਗੀਆਂ, ਪਰ ਜਦੋਂ ਜਾਣਨ ਦੀ ਕੋਸ਼ਿਸ਼ ਕੀਤੀ ਕਿ ਪਾਣੀ ਦੇ ਵਿੱਚ ਜਿਹੜਾ ਯੂਰੇਨੀਅਮ ਹੈ ਉਹ ਇੰਨਾ ਕੁ ਜ਼ਿਆਦਾ ਮਾਤਰਾ ਵਿੱਚ ਹੈ। ਸੋਢੀ ਬਾਈ ਵੀ ਇੱਥੇ ਖੜ੍ਹੇ ਆ, ਵੀ ਗੱਲ ਹੋ ਰਹੀ ਸੀ ਸਾਡੀ ਕਿ ਰਿਪੋਰਟਸ ਇੰਨੀਆਂ ਆਈਆਂ ਹੋਈਆਂ ਕਿ ਲੋਕੀ ਘਰਾਂ ਦੇ ਘਰ ਇਸ ਕਰਕੇ ਤਬਾਹ ਹੋਈ ਜਾ ਰਹੇ ਨੇ। ਸੋ ਸਾਡਾ ਉਹ ਵੀ ਫੋਕਸ ਏਰੀਆ ਇਹਨਾਂ ਚੌਦਾਂ ਪਿੰਡਾਂ ਦੇ ਵਿੱਚ ਹੈ ਬਾਈ, ਅਤੇ ਬਾਈ ਨਾਲ ਖੜ੍ਹੇ ਨੇ। ਸਾਡਾ ਪਲਾਨ ਹੈ ਕਿ ਅਸੀਂ ਵਾਟਰ ਟਰੀਟਮੈਂਟ ਪਲਾਂਟ, ਜਿਹੜੇ ਵਾਟਰ ਫਿਲਟਰੇਸ਼ਨ ਪਲਾਂਟ ਨੇ, ਉਹ ਪਿੰਡ ਪੱਧਰ ਦੇ ਉੱਤੇ ਅਸੀਂ ਇੱਥੇ ਲਗਾਈਏ। ਉਸ ਦੀ ਸਾਡੀ ਅਸੈਸਮੈਂਟ ਚੱਲ ਰਹੀ ਹੈ, ਪਲਾਂਟਸ ਬਣਨੇ ਵੀ ਦੇ ਦਿੱਤੇ ਨੇ ਅਸੀਂ। ਸੋ ਸਾਡਾ ਫੋਕਸ ਹੈ ਕਿ ਅਸੀਂ ਉਹ ਚੌਦਾਂ ਪਿੰਡ ਐਟਲੀਸਟ ਜਿਹੜੇ ਇੱਥੇ ਸੇਵਾ ਲਿੱਤੀ ਗਈ ਹੈ, ਗੁਰੂ ਸਾਹਿਬ ਨੇ ਦਿੱਤੀ ਹੈ, ਔਰ ਅਸੀਂ ਮਿਲ ਕੇ ਸਾਰੇ ਭਰਾ, ਬਾਈ ਦਾ ਆਪਣਾ ਫਰੈਂਡ ਸਰਕਲ ਹੈ, ਸਾਡੀ ਸੰਸਥਾ ਨਾਲ ਹੋਰ ਵੀ ਲੋਕ ਜੁੜੇ ਨੇ, ਸਾਰੇ ਰਲ ਮਿਲ ਕੇ, ਇਕੱਲੀ ਸਾਡੀ ਨਹੀਂ, ਸਾਰੇ ਰਲ ਮਿਲ ਕੇ ਆਪਾਂ ਇਸ ਇਸ ਵਾਲੇ ਜਿਹੜਾ ਕੌਜ਼ ਹੈ ਇਸ ਦੇ ਉੱਤੇ ਵੀ ਜ਼ਰੂਰ ਵਰਕ ਕਰਨਾ।
ਕਰਨ ਔਜਲਾ ਨੇ ਕਿਹਾ ਕਿ ਮੈਂ ਜਾਣਦਾ ਹਾਂ ਕਿ ਇਹ ਦੁੱਖ ਇਹਨਾਂ ਲੋਕਾਂ ਦੇ ਲਈ ਕਿੰਨਾ ਵੱਡਾ ਹੈ, ਕਿਉਂਕਿ ਉਸ ਨੇ ਵੀ ਆਪਣੇ ਮੰਮੀ ਡੈਡੀ ਨੂੰ ਛੋਟੀ ਉਮਰ ਦੇ ਵਿੱਚ ਗਵਾ ਦਿੱਤਾ ਤੇ ਇਹ ਦੁੱਖ ਕਿਵੇਂ ਹੰਢਾਇਆ ਜਾਂਦਾ ਹੈ ਉਹ ਜਾਣਦਾ ਹੈ।
ਜੇ ਇਮੋਸ਼ਨ ਦੀ ਗੱਲ ਕਰੀਏ ਬਾਈ, ਸ਼ੁਰੂ ਤੋਂ ਹੀ ਬਹੁਤ ਇਮੋਸ਼ਨਲ ਫੈਮਿਲੀ ਤੋਂ ਮੈਂ ਬਿਲੋਂਗ ਕਰਦਾ। ਛੋਟਾ ਹੁੰਦਾ ਸੀ ਨਾ, ਮੰਮੀ ਡੈਡੀ ਦੀ ਡੈਥ ਹੋ ਗਈ, ਉਦੋਂ ਤੋਂ ਹੀ ਐਂ ਸੀਗਾ ਹਨਾ, ਪਿਆਰ ਦਾ ਆਪਾਂ ਨੂੰ ਵੈਲਿਊ ਕਦਰ ਪਤਾ ਬਾਈ ਹਨਾ, ਕਿਸੇ ਬੰਦੇ ਦੇ ਤੁਰ ਜਾਣ ਦੀ ਜਾਂ ਕਿਸੇ ਕਿਸੇ ਦਾ ਜਦੋਂ ਕਿਸੇ ਦੇ ਦੁੱਖ ਦਾ ਟਾਈਮ ਆਉਂਦਾ, ਆਪਾਂ ਨੂੰ ਪਤਾ ਉਹ ਕਿਵੇਂ ਹੰਢਾਇਆ ਜਾਂਦਾ ਹਨਾ।
ਕਰਨ ਨੇ ਕਿਹਾ ਕਿ ਹੁਣ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ ਤੇ ਇਹਨਾਂ ਲੋਕਾਂ ਦੇ ਲਈ ਜੋ ਵੀ ਹੋ ਸਕੇ ਉਹ ਕੀਤਾ ਜਾਵੇ ਤੇ ਇਹ ਬਹੁਤ ਵਧੀਆ ਗੱਲ ਹੋਵੇਗੀ।
ਪਾਣੀ ਜਾਣ ਤੋਂ ਮੈਨੂੰ ਤਾਂ ਇਹ ਲੱਗਦਾ ਵੀ ਪਾਣੀ ਜਾਣ ਤੋਂ ਬਾਅਦ ਤਾਂ ਅਸਲੀ ਸਮੱਸਿਆ ਸ਼ੁਰੂ ਸ਼ੁਰੂ ਹੋਈ ਆ ਬਾਈ ਹਨਾ।
ਸਮੱਸਿਆ ਸ਼ੁਰੂ
ਹੁਣ ਤਾਂ ਅਸਲੀ ਪਤਾ ਲੱਗ ਰਿਹਾ ਵੀ ਕਿਹੜੀ ਚੀਜ਼ ਕਿੱਥੋਂ ਮਾਰ ਪਈ ਆ ਤੇ ਕੀ ਚੀਜ਼ ਦੀ ਲੋੜ ਆ ਹਨਾ। ਸੋ ਮੈਂ ਤਾਂ ਇਹੀ ਕਹੂੰਗਾ ਬਾਈ, ਚਲੋ ਬਹੁਤ ਦੁੱਖ ਦੀ ਗੱਲ ਆ, ਪਰ ਹੁਣ ਟਾਈਮ ਹੈ ਸਾਰਾ ਹੌਸਲੇ ਨਾਲ ਇਕੱਠੇ ਹੋ ਕੇ ਹਨਾ, ਇੱਕ ਦੂਜੇ 'ਚ ਆਪਾਂ ਨੁਕਸ ਨਾ ਕੱਢੀਏ। ਮੈਂ ਇਹ ਵੀ ਗੱਲ ਕਹੂੰਗਾ, ਹਰੇਕ ਬੰਦਾ ਇੱਕ ਦੂਜੇ ਨਾਲ ਯੂਨਿਟੀ 'ਚ ਹੋ ਕੇ ਹਨਾ ਆਪਾਂ ਸਾਰੇ ਕੰਮ ਕਰੀਏ ਹਨਾ।
ਬਿਲਕੁਲ
ਚਾਹੇ ਜੇ ਆ ਵੀ ਨਹੀਂ ਹੁੰਦਾ ਕੋਈ ਗੱਲ ਨਹੀਂ ਬਾਈ ਹਨਾ, ਬਹੁਤ ਬੰਦੇ ਭਰਾ ਆਪਣੇ ਮੂਹਰੇ ਬੈਠੇ ਆ ਬਾਈ ਹਨਾ। ਤੁਸੀਂ ਫੋਨ ਤੇ ਇੱਕ ਵਾਰੀ, ਮੈਂ ਤਾਂ ਕਹਿੰਦਾ ਜਿਹੜਾ ਬੰਦਾ ਹੈਲਪ ਨਹੀਂ ਕਰ ਸਕਦਾ ਪੈਸੇ ਨਾਲ, ਤੁਸੀਂ ਫੋਨ ਕਰਕੇ ਹੀ ਪਤਾ ਲੈ ਲਿਆ ਕਰੋ, ਬੰਦੇ ਦਾ ਹੌਸਲਾ ਵੱਧ ਜਾਂਦਾ ਬਾਈ।
ਇਸ ਦੇ ਨਾਲ ਹੀ ਕਰਨ ਔਜਲਾ ਨੇ ਉਹਨਾਂ ਮੀਡੀਆ ਅਦਾਰਿਆਂ, ਸਮਾਜ ਸੇਵੀ ਸੰਸਥਾਵਾਂ ਤੇ ਹੋਰ ਲੋਕਾਂ ਦਾ ਵੀ ਧੰਨਵਾਦ ਕੀਤਾ ਜਿਨ੍ਹਾਂ ਨੇ ਇਸ ਔਖੀ ਘੜੀ ਦੇ ਵਿੱਚ ਹੜ੍ਹ ਪੀੜਤਾਂ ਦੀ ਬਾਂਹ ਫੜੀ।
ਮੈਂ ਤਾਂ ਬਸ ਭਰਾਵਾਂ ਦੇ ਨਾਲ ਆ ਬਾਈ, ਮੈਨੂੰ ਤਾਂ ਹੋਰ ਕੁਛ ਨਹੀਂ ਹੈ ਨਾ, ਤੁਹਾਡੇ ਕਰਕੇ ਹੀ ਹੈ ਸਾਰਾ ਕੁਛ। ਤੁਸੀਂ ਜੋ ਕਰ ਰਹੇ ਹੋ, ਤੁਹਾਨੂੰ ਸਾਰਿਆਂ ਨੂੰ ਬਹੁਤ ਸਲੂਟ ਆ, ਸਾਰੇ ਮੀਡੀਆ ਨੂੰ, ਤੁਹਾਨੂੰ ਬਾਈ ਸਿਮਰਨ ਬਾਈ, ਰਮਨ ਬਾਈ ਤੁਹਾਨੂੰ ਹਨਾ ਵੀਰੇ ਤੁਹਾਨੂੰ, ਤੇ ਅਮਰ ਵੀਰੇ ਤੁਸੀਂ ਪਹਿਲੇ ਦਿਨ ਤੋਂ ਲੱਗੇ ਹੋ ਤੇ ਬਾਕੀ ਵੀ ਸੰਸਥਾਵਾਂ ਜਿੰਨੀਆਂ ਲੱਗੀਆਂ ਨੇ, ਤੁਹਾਨੂੰ ਸਾਰਿਆਂ ਨੂੰ ਸਲੂਟ ਆ ਤੇ ਅਸੀਂ ਸਾਰੇ ਤੁਹਾਡੇ ਨਾਲ ਆ ਬਾਈ। ਮੈਂ ਇਕੱਲਾ ਨਹੀਂ, ਬਾਕੀ ਸਾਰੇ ਜਿੰਨੇ ਕਲਾਕਾਰ ਆ ਸ਼ੁਰੂ ਤੋਂ ਆਉਂਦੇ ਹੀ ਰਹੇ ਆ ਤੇ ਅੱਗੇ ਵੀ ਆਉਂਦੇ ਰਹਿਣਗੇ।
ਭਾਵੁਕ ਹੁੰਦਿਆਂ ਕਰਨ ਔਜਲਾ ਨੇ ਇਹ ਵੀ ਜ਼ਿਕਰ ਕੀਤਾ ਕਿ ਉਸ ਨੂੰ ਇਹਨਾਂ ਪੀੜਤ ਬੱਚਿਆਂ ਦੇ ਵਿੱਚ ਆਪਣਾ ਬਚਪਨ ਦਿਸਦਾ ਹੈ, ਕਿਉਂਕਿ ਉਸ ਨੇ ਵੀ ਇਸੇ ਤਰ੍ਹਾਂ ਦਾ ਦੁੱਖ ਹੰਢਾਇਆ ਸੀਗਾ ਤੇ ਹੁਣ ਇਹਨਾਂ ਬੱਚਿਆਂ ਨੂੰ ਉਸੇ ਤਰੀਕੇ ਉਸ ਦੁੱਖ ਦੇ ਵਿੱਚੋਂ ਲੰਘਣਾ ਪੈ ਰਿਹਾ ਹੈ।
ਬਿਲਕੁਲ ਬਾਈ, ਮੈਨੂੰ ਤਾਂ ਉਹ ਛੋਟੇ ਜਵਾਕ ਚੋਂ ਮੈਂ ਹੀ ਦਿਖੀ ਜਾਂਦਾ ਉਦੋਂ ਦਾ ਯਾਰ, ਕਿਉਂਕਿ ਇਹ ਪਤਾ ਕੀ ਹੈ, ਇਹ ਇਹਨਾਂ ਚਾਰਾਂ ਜਵਾਕਾਂ ਨੂੰ ਹੀ ਪਤਾ ਜਦੋਂ ਆਪਾਂ ਸਾਰਿਆਂ ਨੇ ਘਰੋਂ ਘਰੀ ਚਲੇ ਜਾਣਾ, ਚਾਹੇ ਆਪਾਂ ਆਉਂਦੇ ਰਵਾਂਗੇ, ਇਹਨਾਂ ਨੇ ਇਕੱਠੇ ਬਹਿ ਕੇ ਵਿਚਾਰਿਆਂ ਨੇ ਜਿਹੜੀ ਸਲਾਹ ਕਰ ਰਹੇ, ਜਿਹੜੀ ਗੱਲ ਕਰਨੀ ਜਾਂ ਦੁਖੀ ਹੋਣਾ, ਉਹ ਇਹਨਾਂ ਨੂੰ ਹੀ ਪਤਾ ਬਾਈ। ਕਿਉਂ ਮੈਂ ਆਪਣੀਆਂ ਭੈਣਾਂ ਨਾਲ ਇੱਦਾਂ ਗੱਲ ਕਰਦਾ ਰਿਹਾ, ਅਸੀਂ ਵੀ ਤਿੰਨ ਜਾਣੇ ਹੀ ਰਹਿ ਗਏ ਸੀ। ਸੋ ਇਹ ਚੀਜ਼ਾਂ ਇਹਨਾਂ ਨੂੰ ਹੀ ਪਤਾ ਬਾਈ, ਇਹਨਾਂ ਨੇ ਕਿਵੇਂ ਹੰਢਾਉਣੀ। ਨਾ ਆਪਾਂ ਇਹਨਾਂ ਦਾ ਦੁੱਖ ਕਦੇ ਵੀ ਬਿਆਨ ਨਹੀਂ ਕਰ ਸਕਦੇ, ਨਾ ਆਪਾਂ ਸਮਝ ਸਕਦੇ ਹਾਂ। ਇਹਨਾਂ ਦਾ ਅੰਦਰੋਂ ਤਾਂ ਬੰਦਾ ਵੀਰੇ ਟੁੱਟ ਜਾਂਦਾ ਹਨਾ ਜਮਾਂ ਹੀ, ਤੇ ਉੱਪਰੋਂ ਇੰਨੀ ਮਾਰ, ਜ਼ਮੀਨ ਗਹਿਣੇ ਪਈ ਆ, ਘਰ ਬਣਿਆ ਨਹੀਂ ਹੋਇਆ, ਵਿਚਾਰੇ ਕਿੱਥੇ ਸੌਂਦੇ ਆ ਹਨਾ। ਸੋ ਇਹਨਾਂ ਨੂੰ ਹੁਣ ਬਾਈ ਪਤਾ ਨਹੀਂ ਹੁਣ ਕੀ ਰੱਬ ਨੂੰ ਮਨਜ਼ੂਰ ਆ ਹਨਾ ਜੀ।
ਇਸ ਮੌਕੇ ਕਰਨ ਨੇ ਗਲੋਬਲ ਸਿੱਖਸ ਦੇ ਫਾਊਂਡਰ ਅਮਰਪ੍ਰੀਤ ਸਿੰਘ ਦਾ ਵੀ ਧੰਨਵਾਦ ਕੀਤਾ, ਜੋ ਇਸ ਔਖੀ ਘੜੀ ਦੇ ਵਿੱਚ ਸ਼ੁਰੂਆਤ ਤੋਂ ਹੀ ਡਟ ਕੇ ਖੜੇ ਨੇ ਤੇ ਲੋਕਾਂ ਦੀ ਮਦਦ ਕਰ ਰਹੇ ਨੇ।
ਬਾਈ ਉਹਨਾਂ ਦੀ ਮੈਂ ਇੱਕ ਖਾਸ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਮੇਨ ਚੱਕਰ ਇਹ ਸੀ ਜਦੋਂ ਮੈਂ ਇੱਥੇ ਨਹੀਂ ਸੀਗਾ, ਮੈਨੂੰ ਇਹੀ ਚੀਜ਼ ਨਹੀਂ ਸੀ ਪਤਾ ਲੱਗ ਰਹੀ ਵੀ ਮੈਂ ਕੀ ਕਰਾਂ। ਜਿਵੇਂ ਚਲੋ ਬੋਟਸ ਹੋ ਗਈਆਂ, ਰਾਸ਼ਨ ਪਾਣੀ, ਉਹ ਜਿਵੇਂ ਇੱਕ ਵਾਰੀ ਆਪਾਂ ਵੀ ਸਾਰਿਆਂ ਨੂੰ ਪਤਾ ਹੀ ਹੈ ਵੀ ਇੱਕ ਵਾਰੀ ਰਾਸ਼ਨ ਹੀ ਬਹੁਤ ਹੋ ਗਿਆ ਸੀ। ਸੋ ਜਿਹੜੇ ਮੇਰੇ ਵਰਗੇ ਵੀਰ ਭਰਾ ਹੋਰ ਵੀ ਬਹੁਤ ਸੀ ਮੇਰੇ ਫਰੈਂਡ ਸਰਕਲ, ਜਿਨ੍ਹਾਂ ਨੂੰ ਇਹ ਨਹੀਂ ਸੀ ਪਤਾ ਲੱਗਿਆ ਵੀ ਮੇਨ ਚੀਜ਼ ਕਿੱਥੋਂ ਸ਼ੁਰੂ ਕਰੀਏ। ਤੇ ਜੇ ਦੱਸ ਦਿੰਦੇ ਸੀ ਜੀ ਆਪਾਂ ਘਰ ਬਣਾਉਣੇ ਆ ਜਾਂ ਆਪਾਂ ਇੱਦਾਂ ਕਰਨਾ, ਉਹ ਕੋਈ ਚੀਜ਼ ਮੂਹਰੇ ਕੁਝ ਦੇਖਣ ਨੂੰ ਹੈ ਨਹੀਂ ਸੀ ਕੋਈ ਡਾਟਾ ਵਾਈਜ਼ ਹੈ ਨਾ। ਸੋ ਜਦੋਂ ਮੈਂ ਅਮਰਵੀਰ ਭਾਜੀ ਉਹਨਾਂ ਨਾਲ ਬੈਠਿਆ ਸੀ, ਇਹਨਾਂ ਨੇ ਮੈਨੂੰ ਇੱਕ ਪੋਰਟਲ ਦਾ ਜਿਵੇਂ ਇੱਕ ਡਾਕੂਮੈਂਟ ਟਾਈਪ ਚੀਜ਼ ਭੇਜੀ ਤੇ ਉਹ ਚੀਜ਼ ਨੇ ਮੇਰੇ ਲਈ ਬਹੁਤ ਕਲੀਅਰ ਕਰਤਾ, ਜਿਹਦੇ ਵਿੱਚ ਕਿ ਘਰ ਦੀ ਪ੍ਰਾਪਰਟੀ ਉਹਨਾਂ ਦੇ ਨਾਮ ਤੋਂ ਲੈ ਕੇ, ਹਾਊਸ ਨੰਬਰ ਤੋਂ ਲੈ ਕੇ, ਪਿੰਡ ਤੋਂ ਲੈ ਕੇ ਸਾਰੀ ਇਨਫੋਰਮੇਸ਼ਨ ਸੀ ਤੇ ਨਾਲ ਉਹਦੇ ਵਿੱਚ ਇੱਕ ਲਿੰਕ ਸੀਗਾ, ਜਿਹਦੇ ਲਿੰਕ ਤੇ ਤੁਸੀਂ ਕਲਿੱਕ ਕਰਕੇ ਫੋਟੋ ਦੇਖ ਸਕਦੇ ਹੋ ਕਿ ਕਿੰਨਾ ਡੈਮੇਜ ਹੋਇਆ।